ਮੰਮੀ ਪਤਾ ਨਹੀਂ ਕੀ ਕਰੀ ਜਾਂਦੀ ਹੈ ਅੰਦਰ। ਬਸ ਮੈਂ ਤਿਆਰ ਵੀ ਹੋ ਗਈ। ਓ ਮੰਮੀ, ਆ ਜਾਓ ਛੇਤੀ, ਅਗਲਾ ਡੀਕਦਾ ਹੋ। ਮੈਂ ਤੁਹਾਡੇ ਤੋਂ ਪਹਿਲਾਂ ਤਿਆਰ ਹੋ ਗਈ।
ਅੱਜ ਤੁਸੀਂ ਮੇਰੇ ਉੱਠਣ ਤੋਂ ਪਹਿਲਾਂ ਹੀ ਤਿਆਰ ਹੋ ਗਏ ਜੀ, ਜਾਣਾ ਕਿਤੇ?
ਉਹ ਤਾਂ ਜੀ ਅਸੀਂ ਪਟਿਆਲੇ ਜਾਣਾ ਹੈ ਮੰਮੀ ਦੀ ਦਵਾਈ ਲੈਣ, ਤਾਂ ਕਰਕੇ ਤਿਆਰ ਹੋਈ ਆਂ। ਜੇ ਅਸੀਂ ਜਲਦੀ ਜਾਵਾਂਗੇ ਤਾਂ ਉੱਥੇ ਵਾਰੀ ਆਊਗੀ, ਨਹੀਂ ਤਾਂ ਉੱਥੇ ਬਹੁਤ ਭੀੜ ਹੋ ਜਾਂਦੀ ਹੈ।
ਠੀਕ ਹੈ ਜੀ, ਪਰ ਦਵਾਈ ਕਾਹਦੀ ਲੈ ਕੇ ਆਉਣੀ ਆ? ਮੰਮੀ ਤਾਂ ਬਿਲਕੁਲ ਠੀਕ ਪਈ ਆ।
ਹੁਣ ਤੁਹਾਨੂੰ ਕੀ ਦੱਸਾਂ ਜੀ, ਆਹ ਉਮਰ 'ਚ ਬਥੇਰੇ ਰੋਗ ਲੱਗ ਜਾਂਦੇ ਨੇ।
ਚਲੋ ਐਂ ਕਰਦੇ ਹਾਂ ਆਪਾਂ, ਮੈਂ ਚਲਾ ਜਾਂਦਾ ਮੰਮੀ ਨਾਲ, ਤੁਸੀਂ ਰਹੋ ਇੱਥੇ। ਨਾਲੇ ਕਈ ਵਾਰ ਕੋਈ ਚੱਕਰ ਚੁੱਕਰ ਆ ਜਾਂਦਾ ਹੁੰਦਾ, ਤੁਸੀਂ ਕਿੱਥੇ ਸਾਂਭੋਗੇ ਮੰਮੀ ਨੂੰ? ਬੰਦੇ ਦਾ ਸਹਾਰਾ ਹੁੰਦਾ ਹੈ।
ਉਹ ਤੁਸੀਂ ਕਾਹਨੂੰ ਔਖੇ ਹੋਣਾ ਜੀ, ਮੈਂ ਜਾ ਤਾਂ ਰਹੀ ਆ, ਤੁਸੀਂ ਘਰ ਸਾਂਭ ਲਿਓ। ਨਾਲੇ ਪਿੱਛੋਂ ਅੰਦਰ ਹੀ ਨਾ ਬੈਠੇ ਰਹਿਓ, ਇੱਥੇ ਵਿਹੜੇ 'ਚ ਬਹਿ ਜਿਓ, ਕਿਤੇ ਬਾਹਰੋਂ ਕੋਈ ਸਮਾਨ ਚੱਕ ਕੇ ਲੈ ਜੇ।
ਚਲੋ ਠੀਕ ਹੈ ਜੀ।
ਚੱਲ ਵੀ ਮੈਂ ਤਾਂ ਹੋ ਗਈ ਤਿਆਰ। ਪੁੱਤ, ਨਾਲੇ ਤੂੰ ਘਰੇ ਰਹੀਂ, ਅਸੀਂ ਦੁਪਹਿਰ ਤੱਕ ਮੁੜ ਆਵਾਂਗੇ।
ਹਾਂਜੀ ਮੰਮੀ, ਮੈਂ ਤੁਹਾਡੇ ਆਉਣ ਤੱਕ ਵਿਹੜੇ 'ਚ ਹੀ ਬਹਿਣਾ, ਤੁਸੀਂ ਜਾਇਓ।
ਠੀਕ ਹੈ ਪੁੱਤ, ਚੱਲ ਕੁੜੀਏ ਉੱਠ, ਚੱਲੀਏ।
ਮੰਮੀ, ਤੁਹਾਨੂੰ ਲੱਗਦਾ ਹੈ ਵੀ ਅੰਕਲ ਇਹ ਘਰ ਛੇਤੀ ਵੇਚ ਦੂ?
ਨਹੀਂ, ਹੁਣ ਸਾਰਾ ਘਰ ਦੇਖ ਕੇ ਹੀ ਦੱਸੂਗਾ ਵੀ ਕਿਵੇਂ ਹੈ ਕਿਵੇਂ ਨਹੀਂ, ਫੇਰ ਹੀ ਇਹਨੂੰ ਕਹਾਂਗੇ ਵੀ ਭਾਈ ਛੇਤੀ ਵੇਚ।
ਚਲੋ ਠੀਕ ਹੈ, ਦੇਖ ਲੈਂਦੇ ਆ ਵੀ ਅੰਕਲ ਕੀ ਕਹਿੰਦੇ ਨੇ।
ਹਾਂ ਭਾਈ, ਦੱਸੋ ਕੀ ਮੰਗਦੇ ਘਰ ਦਾ?
ਦੇਖੋ ਵੀਰ ਜੀ, ਤੁਹਾਡੇ ਸਾਹਮਣੇ ਆ ਸਾਰਾ ਘਰ, ਪੱਕਾ ਬਣਿਆ ਹੋਇਆ ਸਾਰਾ, ਉੱਪਰ ਚਵਾਰਾ ਹੈ। ਜਿਹੜਾ ਕੋਈ ਆਊਗਾ ਨਾ, ਉਹਨੂੰ ਕੋਈ ਪੈਸਾ ਲਾਉਣ ਦੀ ਲੋੜ ਨਹੀਂ।
ਘਰ ਤਾਂ ਭਾਈ ਸਾਹਿਬ ਦੇਖ ਲਿਆ ਮੈਂ, ਪੈਸੇ ਬੋਲੋ ਤੇ ਕਿੰਨੇ ਮੰਗਦੇ ਹੋ?
ਦੇਖੋ ਅੰਕਲ ਜੀ, ਅਸੀਂ ਤਾਂ ਇਸ ਘਰ ਦਾ 10 ਲੱਖ ਰੁਪਈਆ ਲੈਣਾ।
ਹੈ ਭਾਈ, 10 ਲੱਖ ਰੁਪਇਆ? ਇੰਨੇ ਦਾ ਨਹੀਂ ਹੈਗਾ ਭਾਈ ਮਕਾਨ ਇਹ। ਤੁਸੀਂ ਭਾਈ ਠੀਕ ਤੇ ਦੱਸੋ ਕੀ ਲੈਣਾ ਦਾ।
ਅਸੀਂ ਤਾਂ ਅੰਕਲ ਜੀ ਠੀਕ ਹੀ ਦੱਸਿਆ ਹੈ। ਬਾਕੀ ਤੁਸੀਂ ਦੱਸ ਦਿਓ ਵੀ ਕਿੰਨੇ ਕੁ ਦਾ ਵਿਕੂਗਾ।
ਇਹ ਤਾਂ ਭਾਈ ਤੁਹਾਡਾ ਮਕਾਨ 6.5 ਲੱਖ ਦਾ ਹੈ, ਇਸ ਤੋਂ ਬਾਅਦ ਕਿਸੇ ਨਹੀਂ ਦੇਣਾ। ਭਾਈ ਮੇਰੇ ਨਾਲ ਗੱਲ ਕਰੋ, ਮੈਂ ਛੇਤੀ ਜਾਣਾ ਹੈ। ਤੁਹਾਨੂੰ 6.5 ਲੱਖ ਪੁੱਗਦਾ ਕਿ ਨਹੀਂ ਜੀ?
ਦੇਖੋ ਵੀਰ ਜੀ, 8 ਲੱਖ ਤਾਂ ਦਵਾਓ ਸਾਨੂੰ, ਇੰਨਾ ਘਾਟੇ 'ਚ ਤਾਂ ਸਿੱਟਿਆ ਵੀ ਨਹੀਂ ਜਾਂਦਾ।
ਚਲੋ ਕੋਈ ਨਾ, ਮੈਂ ਹੀ ਦੇਖਦਾ। ਤੁਸੀਂ ਮੈਨੂੰ ਇਹ ਦੱਸੋ ਜੀ, ਪ੍ਰਾਹੁਣੇ ਐਫੀਡੇਵਿਟ ਸਾਈਨ ਕਰਾ ਲਏ?
ਹਾਂਜੀ ਵੀਰ ਜੀ, ਉਹ ਤਾਂ ਸਾਰਾ ਕੰਮ ਕਰਾ ਰੱਖਿਆ ਸੀ।
ਚਲੋ ਠੀਕ ਹੈ ਜੀ, ਮੈਂ ਗਾਹਕ ਲੱਭ ਕੇ ਤੁਹਾਨੂੰ ਫੋਨ ਕਰ ਦੂੰਗਾ।
ਵੀਰ ਜੀ, ਥੋੜਾ ਜਿਹਾ ਜਲਦੀ ਵੇਚਣ ਦੀ ਕੋਸ਼ਿਸ਼ ਕਰਿਓ, ਸਾਨੂੰ ਕਾਹਲੀ ਹੈ।
ਕੋਈ ਨਾ ਭਾਈ, ਤੁਸੀਂ ਚਿੰਤਾ ਨਾ ਕਰੋ।
ਠੀਕ ਹੈ ਜੀ, ਤੁਸੀਂ ਚੱਲੋ, ਅਸੀਂ ਗੇਟ ਗੂਟ ਲਾ ਕੇ ਆਉਂਦੇ ਹਾਂ। ਹਾਂ ਭਾਈ, ਤੂੰ ਦੱਸ ਕਿਵੇਂ ਖੜਾ?
ਆਂਟੀ ਜੀ, ਸਤਿ ਸ੍ਰੀ ਅਕਾਲ। ਮੈਨੂੰ ਤਾਂ ਲੱਗਿਆ ਕਿਤੇ ਹੈਪੀ ਆਇਆ ਹੋਇਆ, ਮੈਂ ਕਿਹਾ ਚੱਲ ਮਿਲ ਲਵਾਂ ਉਹਨੂੰ, ਮੈਂ ਤਾਂ ਆ ਕੇ ਖੜ ਗਿਆ ਸੀ। ਜਿੱਦੇ ਪਹਿਲਾਂ ਆਇਆ ਸੀ ਉਦਣ ਵੀ ਨਹੀਂ ਮੈਨੂੰ ਮਿਲਿਆ।
ਨਾ ਭਾਈ, ਅੱਜ ਤਾਂ ਨਹੀਂ ਉਹ ਆਇਆ, ਅੱਜ ਤਾਂ ਉਹਨੂੰ ਕੋਈ ਕੰਮ ਹੋ ਗਿਆ। ਅੱਜ ਤਾਂ ਅਸੀਂ ਦੋਨੇ ਜਣੀਆਂ ਗੇੜਾ ਮਾਰਨ ਆਈਆਂ ਸੀ।
ਚਲੋ ਠੀਕ ਆ ਆਂਟੀ ਜੀ, ਮੈਂ ਚੱਲਦਾ।
ਨਹੀਂ ਚੱਲ ਵਧੀਆ ਹੋ ਗਿਆ, ਇਹ ਮਗਰੋਂ ਆਇਆ, ਨਹੀਂ ਤਾਂ ਇਹਨੇ ਆਪਣੀਆਂ ਸਾਰੀਆਂ ਗੱਲਾਂ ਸੁਣ ਲੈਣੀਆਂ ਸੀ। ਨਾਲੇ ਇਹਨੂੰ ਪਤਾ ਲੱਗ ਜਾਂਦਾ ਵੀ ਦਲਾਲ ਨੂੰ ਦਿਖਾ ਰਹੇ ਸੀ ਘਰ।
ਗੱਲ ਤਾਂ ਤੁਹਾਡੀ ਠੀਕ ਹੈ ਮੰਮੀ, ਪਰ ਰੱਬ ਜਿਹੜਾ ਕੁਝ ਕਰਦਾ ਹੁੰਦਾ ਨਾ, ਚੰਗੇ ਨੂੰ ਹੀ ਕਰਦਾ ਹੁੰਦਾ ਹੈ। ਆਪਣੀ ਤਾਂ ਬੱਚਤ ਰਹਿ ਗਈ।
ਚੱਲ ਹੁਣ ਲਾ ਗੇਟ ਨੂੰ ਜਿੰਦਾ ਤੇ ਆਪਾਂ ਚੱਲੀਏ, ਆਈ ਨਹੀਂ ਪਤਾ ਗਲੀ ਗੁਆਂਢ ਚੋਂ ਕੋਈ ਹੋਰ ਆ ਕੇ ਖੜ ਜੇ।
ਹਾਂਜੀ ਮੰਮੀ।
ਮੈਨੂੰ ਤਾਂ ਕੋਈ ਗੜਬੜ ਲੱਗਦੀ ਆ। ਐਂ ਕਰਦਾ, ਭੂਆ ਨੂੰ ਫੋਨ ਕਰਦਾ, ਪਹਿਲਾਂ ਉਹਨੂੰ ਹੀ ਦੱਸਦਾ। ਹੈਲੋ ਭੂਆ ਜੀ, ਸਤਿ ਸ੍ਰੀ ਅਕਾਲ।
ਹਾਂ ਪੁੱਤ, ਸਤਿ ਸ੍ਰੀ ਅਕਾਲ। ਤੂੰ ਕੌਣ ਬੋਲਦਾ ਹੈ?
ਭੂਆ ਜੀ, ਮੈਂ ਬੰਟੀ ਬੋਲਦਾ ਸੀ। ਆ ਹੈਪੀ ਦੇ ਘਰ ਦੇ ਨਾਲ ਆ ਮੇਰਾ ਘਰ, ਪਛਾਣ ਲਿਆ ਤੁਸੀਂ?
ਹਾਂ ਹਾਂ ਪੁੱਤ, ਪਹਿਚਾਣ ਲਿਆ। ਕਿਵੇਂ ਕਰਿਆ ਸੀ ਫੋਨ?
ਉਹ ਭੂਆ ਜੀ, ਮੈਂ ਇੱਕ ਗੱਲ ਕਰਨੀ ਸੀ। ਆ ਹੈਪੀ ਆਪਦਾ ਘਰ ਕਿਉਂ ਵੇਚ ਰਿਹਾ?
ਨਾ ਨਾ ਪੁੱਤ, ਉਹਨੂੰ ਕੀ ਲੋੜ ਆ ਘਰ ਵੇਚਣ ਦੀ? ਨਾਲੇ ਤੈਨੂੰ ਕਿਹਨੇ ਦੱਸਿਆ?
ਪਰ ਭੂਆ ਜੀ, ਅੱਜ ਹੈਪੀ ਦੇ ਘਰੇ ਘਰ ਵੇਚਣ ਦੀਆਂ ਗੱਲਾਂ ਹੋ ਰਹੀਆਂ ਸੀ, ਮੈਂ ਆਪਦੇ ਕੰਨੀ ਸੁਣੀਆਂ ਨੇ ਤੇ ਅੱਖੀ ਦੇਖਿਆ।
ਅੱਛਾ, ਭਲਾ ਕੌਣ ਕੌਣ ਸੀ ਘਰੇ? ਹੈਪੀ ਹੈਗਾ ਸੀ?
ਭੂਆ ਜੀ, ਹੈਪੀ ਤਾਂ ਉੱਥੇ ਹੈ ਨਹੀਂ ਸੀ, ਉਹਦੀ ਘਰ ਵਾਲੀ ਤੇ ਉਹਦੀ ਸੱਸ ਸੀ। ਉਹ ਘਰ ਵੇਚਣ ਦੀਆਂ ਗੱਲਾਂ ਕਰਦੇ ਸੀ। ਮੈਨੂੰ ਤਾਂ ਇਹ ਸ਼ੱਕ ਆ ਵੀ ਪਹਿਲਾਂ ਉੱਥੇ ਦਲਾਲ ਵੀ ਆ ਕੇ ਗਿਆ।
ਅੱਛਾ, ਕਦੋਂ ਕੁ ਦੀ ਗੱਲ ਆ ਭਲਾ ਇਹ?
ਬਸ ਹੁਣੇ ਭੂਆ ਜੀ, ਆ 5-7 ਮਿੰਟ ਪਹਿਲਾਂ। ਚਲੋ ਠੀਕ ਆ ਭੂਆ ਜੀ, ਮੈਂ ਤਾਂ ਸੋਚਿਆ ਤੁਹਾਨੂੰ ਦੱਸ ਦਵਾਂ। ਠੀਕ ਹੈ ਜੀ।
ਲੋ ਮੰਮੀ, ਦੇਖ ਲਓ, ਆਪਾਂ ਨੂੰ ਤਾਂ ਕਹਿੰਦਾ ਸੀ ਵੀ ਜਿੰਨਾ ਚਿਰ ਤੁਸੀਂ ਆਉਂਦੇ ਨਹੀਂ ਮੈਂ ਵਿਹੜੇ 'ਚ ਹੀ ਬੈਠੂੰਗਾ। ਲੈ ਹੁਣ ਮੈਨੂੰ ਲੱਗਦਾ ਅੰਦਰ ਚਲਿਆ ਗਿਆ।
ਕੋਈ ਨਾ, ਫਿਰ ਕੀ ਹੋ ਗਿਆ, ਅੰਦਰ ਵਗ ਗਿਆ। ਇੱਥੇ ਉਹਨੂੰ ਗਰਮੀ ਲੱਗਦੀ ਹੋਊ, ਬਾਹਰ ਤਾਂ ਨਹੀਂ ਖੁੱਲਾ ਛੱਡ ਕੇ ਗਿਆ, ਬਾਹਰ ਤਾਂ ਲੱਗਿਆ ਹੋਇਆ ਸੀ।
ਚਲੋ ਠੀਕ ਹੈ ਮੰਮੀ।
ਹੋਰ ਵਧੀਆ ਹੋ ਗਿਆ, ਤੇਰੇ ਅੰਕਲ ਨੂੰ ਘਰ ਦਿਖਾਇਆ ਏ। ਹੁਣ ਇਹਨੇ ਤਾਂ ਮਿੰਟ ਲਾਉਣਾ ਵੇਚਣ ਲੱਗੇ।
ਇਹ ਤਾਂ ਮੰਮੀ ਮੈਨੂੰ ਵੀ ਪਤਾ ਹੈ ਵੀ ਉਹਨੇ ਘਰ ਵੇਚਣ ਨੂੰ ਮਿੰਟ ਲਾਉਣਾ ਹੈ, ਪਰ ਤੁਸੀਂ ਆਹ ਗਲਤ ਕੀਤਾ। ਜਦੋਂ ਮੈਂ ਉਹਨੂੰ 10 ਲੱਖ ਕਿਹਾ ਸੀ, ਤੁਸੀਂ ਮਿੰਟ 'ਚ 8 ਤੇ ਆ ਗਏ, 2 ਲੱਖ ਘਟਾਤਾ। ਹੁਣ ਜਦੋਂ ਉਹ ਕਿਸੇ ਨੂੰ ਹੋਰ ਘਰ ਦਿਖਾਊਗਾ, ਉਹਦਾ ਕੀ ਪਤਾ 8 ਤੋਂ 7 ਤੇ ਆ ਜੇ। ਪਹਿਲਾਂ ਤਾਂ ਵਧਾ ਚੜਾ ਕੇ ਹੀ ਕਹਿਣਾ ਪੈਂਦਾ ਹੈ, ਤਾਂ ਕਿਤੇ 8 ਲੱਖ ਦਊਗਾ। ਹਜੇ ਤੁਸੀਂ ਕਹਿੰਦੇ ਸੀ ਵੀ ਆਪਾਂ ਦਲਾਲੀ ਵੱਧ ਦੇ ਦਾਂਗੇ, ਫੇਰ ਆਪਾਂ ਨੂੰ ਕੀ ਬਚੂਗਾ?
ਨਹੀਂ, ਬਚਣ ਨੂੰ ਕੀ, ਤੈਂ ਉਹ ਤੇ ਨੋਟ ਲਾਏ ਨੇ ਘਰ ਤੇ, ਫਰੀ ਦੇ ਹੀ ਨੇ ਜਿਹੜੇ ਆ ਜਾਣਗੇ। ਨਾਲੇ ਤੂੰ ਆਪ ਦੇਖ, ਉਹ ਤਾਂ 6.5 ਹੀ ਕਹਿੰਦਾ ਸੀ, ਫੇਰ ਮੈਂ 8 ਤੇ ਲਿਆਂਦਾ।
ਮੰਮੀ, ਇਹ ਤਾਂ ਦਲਾਲਾਂ ਦੀ ਆਦਤ ਹੁੰਦੀ ਹੈ। ਉਹ ਤਾਂ ਕਹਿ ਦਿੰਦੇ ਨੇ ਵੀ ਚੀਜ਼ ਨੂੰ ਅੱਧ ਮੁੱਲ 'ਚ ਦੇ ਦਿਓ, ਕਿ ਉਹਨਾਂ ਨੇ ਆਪ ਕਮਾਉਣਾ ਹੁੰਦਾ ਹੈ। ਨਾਲੇ ਤਾਂ ਦੋਨੇ ਪਾਸਿਓਂ ਦਲਾਲੀ ਲੈ ਲੈਂਦੇ ਨੇ, ਜਿਹੜੇ ਉੱਪਰੋਂ ਬਣ ਜਾਂਦੇ ਨੇ ਉਹ ਵਾਧੂ ਦੇ।
ਨਹੀਂ, ਉਹ ਤਾਂ ਹੁਣ ਦੋ ਪੈਸੇ ਉਹਨਾਂ ਨੇ ਕਮਾਉਣੇ ਹੀ ਨੇ, ਉਹਦੇ ਪਿੱਛੇ ਹੀ ਉਹ ਸਾਰਾ ਦਿਨ ਫਿਰਦੇ ਨੇ। ਤੇ ਨਾਲੇ ਜਿੰਨੇ ਦਾ ਉਹਨੇ ਰੇਟ ਲਾਇਆ ਸੀ ਨਾ, ਘਰ ਓਨੇ ਕੁ ਦਾ ਹੀ ਹੈ। ਆ ਤਾਂ 1.5 ਲੱਖ ਮੈਂ ਵਧਾਤਾ। ਨਾਲੇ ਤੈਨੂੰ ਪਤਾ ਹੀ ਹੈ, ਅੱਜ ਕੱਲ ਛੋਟੇ ਘਰਾਂ ਨੂੰ ਕੋਈ ਨਹੀਂ ਪੁੱਛਦਾ, ਹੁਣ ਤਾਂ ਕੋਠੀਆਂ ਲੈਂਦੇ ਨੇ ਜਿੱਥੇ ਗੱਡੀ ਗੁੱਡੀ ਵੜਦੀ ਹੋਵੇ। ਇਹਦੇ ਘਰੇ ਤਾਂ ਸਾਈਕਲ ਮਸਾਂ ਵੜਦਾ, ਹਜੇ ਤੂੰ ਕਹਿੰਦੀ ਮੈਂ 10 ਲੱਖ ਲੈਣਾ। ਜੇ ਤੂੰ 10 ਲੱਖ ਤੇ ਹੀ ਅੜੀ ਰਹੀ ਨਾ, ਫੇਰ ਨਹੀਂ ਉਹ ਵਿਕਦਾ ਬੁਕਦਾ, ਝਾਕੀ ਜਾਈ ਇੱਥੇ ਬੈਠੀ।
ਚਲੋ ਠੀਕ ਹੈ ਮੰਮੀ, ਉਹ ਕਹਿੰਦੇ ਤਾਂ ਹੁੰਦੇ ਨੇ ਵੀ ਪੁੰਨ ਦੀ ਗਊ ਦੇ ਕੀ ਦੰਦ ਦੇਖਣੇ ਨੇ, ਜਿੰਨੇ 'ਚ ਵਿਕ ਜੂ ਆਪਾਂ ਤਾਂ ਓਨੇ ਦਾ ਹੀ ਠੀਕ ਹੈ।
ਨਹੀਂ, ਤਾਂ ਹੀ ਤਾਂ ਮੈਂ ਮੌਕਾ ਸਾਂਭ ਲਿਆ, ਉਹਨੂੰ 8 ਲੱਖ ਕਹਿਤਾ। ਮੈਂ ਕਿਹਾ ਕਿਤੇ ਇਹ ਵੀ ਨਾ ਤਿੜਕ ਜੇ, 10 ਲੱਖ ਸੁਣ ਕੇ ਕਿਤੇ ਭੱਜ ਹੀ ਨਾ ਜਾਵੇ, ਫਿਰ ਜਮੇ ਨਹੀਂ ਵਿਕਣਾ।
ਹਾਂ, ਇਹ ਤਾਂ ਠੀਕ ਹੈ ਮੰਮੀ, ਬਸ ਹੁਣ ਤਾਂ ਆਏ ਐ ਵੀ ਅੰਕਲ ਛੇਤੀ ਛੇਤੀ ਕੋਈ ਗਾਹਕ ਲਾ ਦੇਵੇ, ਆਪਾਂ ਵੇਚ ਕੇ ਘਰ ਆਪਦੇ ਪੈਸੇ ਸਾਂਭ ਲਈਏ।
ਨਹੀਂ, ਤੂੰ ਦੇਖਦੀ ਜਾ, ਇਹ ਤਾਂ ਇੱਕ ਦੋ ਦਿਨਾਂ ਚ ਵਿਕਿਆ ਦੂ। ਇਹ ਤਾਂ ਬਹੁਤ ਕਾਹਲਾ ਹੈ, ਇਹ ਤਾਂ ਬਾਹਲੀ ਦੂਰ ਦੂਰ ਤੱਕ ਜਾਂਦਾ ਹੈ ਦਲਾਲੀ ਕਰਨ। ਨਾਲੇ ਜੇ ਇਹ ਵਿਕਿਆਊਗਾ ਤਾਂ ਇਹਨੂੰ ਦੋ ਪੈਸੇ ਬਣਨਗੇ, ਆਪਦੇ ਲਾਲਚ ਨੂੰ ਤਾਂ ਇਹ ਭੱਜਿਆ ਫਿਰੂਗਾ।
ਸੱਚ ਮੰਮੀ, ਆਪਾਂ ਅੰਕਲ ਨੂੰ ਚਾਬੀ ਫੜਾਉਣੀ ਤਾਂ ਭੁੱਲ ਹੀ ਗਏ। ਚਾਬੀ ਤਾਂ ਆਪਣੇ ਕੋਲੇ ਐ, ਫੇਰ ਉਹ ਕਿਸੇ ਨੂੰ ਘਰ ਕਿਵੇਂ ਦਿਖਾਊਗਾ?
ਨਹੀਂ ਕੋਈ ਨਹੀਂ, ਫੇਰ ਕੀ ਹੋ ਗਿਆ? ਉਹਨੇ ਕਿਹਾ ਤਾਂ ਸੀ ਵੀ ਮੈਂ ਫੋਨ ਕਰੂੰਗਾ। ਜਦੋਂ ਉਹ ਫੋਨ ਕਰੂਗਾ ਕਹਿ ਦਾਂਗੇ ਵੀ ਚਾਬੀ ਫੜ ਕੇ ਲੈ ਜਾਓ।
ਲੈ ਮੰਮੀ, ਤੁਸੀਂ ਤਾਂ ਕੋਈ ਨਵਾਂ ਪੰਗਾ ਖੜਾ ਕਰੋਗੇ। ਉਧਰੋਂ ਅੰਕਲ ਘਰੇ ਚਾਬੀ ਲੈਣ ਆ ਜੇ, ਉਧਰੋਂ ਇਹ ਅੰਦਰੋਂ ਬਾਹਰ ਆ ਜੇ, ਫੇਰ ਕੀ ਕਹੋਗੇ? ਫੇਰ ਕੋਈ ਨਵਾਂ ਬਹਾਨਾ ਬਣਾਉਣਾ ਪਊ। ਇੰਨੇ ਕਿੰਨੇ ਕੁ ਬਹਾਨੇ ਬਣਾਈ ਜਾਈਏ?
ਨਹੀਂ ਤੂੰ ਫਿਕਰ ਨਾ ਕਰ, ਚਾਬੀ ਤਾਂ ਮੈਂ ਆਪੇ ਫੜਾ ਦੂੰ, ਪਰ ਇੱਕ ਗੱਲ ਦਾ ਧਿਆਨ ਰੱਖੀ, ਹੈਪੀ ਦੇ ਕੰਨੀ ਗੱਲ ਨਾ ਪੈ ਜੇ। ਬਸ ਆ ਥੋੜੇ ਜਿਹੇ ਦਿਨਾਂ ਦਾ ਬਚਾਅ ਰੱਖ ਲੈ, ਮਗਰੋਂ ਦੇਖੀ ਜਾਊ ਕੀ ਬਣੂ।
ਮੰਮੀ, ਇਹ ਗੱਲ ਦੀ ਤਾਂ ਤੁਸੀਂ ਵੀ ਟੈਨਸ਼ਨ ਨਾ ਲਓ, ਮੈਂ ਨਹੀਂ ਉਹਨੂੰ ਕੁਝ ਪਤਾ ਲੱਗਣ ਦਿੰਦੀ।
ਇੱਕ ਗੱਲ ਦਾ ਹੋਰ ਵੀ ਧਿਆਨ ਰੱਖੀ, ਜੇ ਤੇਥੋਂ ਚਾਬੀ ਮੰਗੇ ਨਾ, ਉਹਨੂੰ ਦੇਈ ਨਾ, ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦੀ, ਕਿਤੇ ਉਹ ਮੁੜ ਕੇ ਆਪਾਂ ਨੂੰ ਚਾਬੀ ਦੇਵੇ ਹੀ ਨਾ।
ਹਾਂ ਮੰਮੀ, ਇਹ ਗੱਲ ਦਾ ਤਾਂ ਧਿਆਨ ਰੱਖਣਾ ਹੀ ਪੈਣਾ ਹੈ। ਨਾਲੇ ਇਹਦਾ ਕੀ ਪਤਾ ਹੈ, ਫੇਰ ਕਹਿ ਦੇਵੇ ਮੈਂ ਪਿੰਡ ਜਾ ਕੇ ਆਉਣਾ ਹੈ, ਫੜਾਓ ਜੀ ਚਾਬੀ।
ਹੋਰ ਹੁਣ ਤਾਂ ਹੀ ਤਾਂ ਤੈਨੂੰ ਕਹਿਨੀ ਆ, ਚਾਬੀ ਤੂੰ ਸਾਂਭ ਕੇ ਰੱਖੀ, ਕਿਤੇ ਤੇਰਾ ਅੰਕਲ ਆ ਜੇ ਮੌਕੇ ਤੇ ਤੈਨੂੰ ਚਾਬੀ ਨਾ ਮਿਲੇ।
ਹਾਂ ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ। ਹੁਣ ਤਾਂ ਮੈਂ ਚਾਬੀ ਆਪਦੇ ਪਰਸ 'ਚ ਹੀ ਰੱਖੂੰਗੀ, ਮੇਰਾ ਪਰਸ ਤਾਂ ਨਹੀਂ ਉਹ ਫਰੋਲਣ ਲੱਗਿਆ। ਜੇ ਕਦੇ ਚਾਬੀ ਮੰਗੂਗਾ ਤਾਂ ਮੈਂ ਟਾਲ ਮਟੋਲ ਕਰ ਦੂੰਗੀ। ਚਲੋ ਆ ਜਾਓ, ਹੁਣ ਆਪਾਂ ਪਾਣੀ ਧਾਣੀ ਪੀਏ।
ਚੱਲ ਪੁੱਤ।
ਹੋਰ। ਹਾਂਜੀ ਅੰਕਲ ਜੀ, ਕਰਾਉਣੀ ਆ ਮੈਂ ਗੱਲ। ਆ ਮੰਮੀ, ਅੰਕਲ ਦਾ ਫੋਨ ਹੈ, ਗੱਲ ਕਰਿਓ।
ਹੈਲੋ, ਹਾਂਜੀ ਵੀਰ ਜੀ। ਅੱਛਾ ਅੱਛਾ ਜੀ, ਉਹ ਅਸੀਂ ਨਾ ਕਾਹਲੀ ਕਾਹਲੀ ਚ ਭੁੱਲ ਗਏ, ਤੁਸੀਂ ਲੰਘ ਗਏ, ਸਾਡੇ ਵੀ ਯਾਦ ਨਹੀਂ ਰਿਹਾ ਫੜਾਉਣੀ। ਤੁਸੀਂ ਦੱਸੋ ਜੀ, ਤੁਹਾਨੂੰ ਕਦੋਂ ਕੁ ਲੋੜ ਹੈ? ਠੀਕ ਹੈ ਜੀ, ਤੁਸੀਂ ਐਂ ਕਰਿਓ, ਆਥਣੇ ਜਦੋਂ ਮਰਜ਼ੀ ਫੜ ਕੇ ਲੈ ਜਿਓ। ਹਾਂਜੀ ਹਾਂਜੀ, ਅਸੀਂ ਘਰੇ ਹੀ ਆ, ਕਿਤੇ ਨਹੀਂ ਜਾਣਾ ਅਸੀਂ, ਤੁਸੀਂ ਜਦੋਂ ਮਰਜ਼ੀ ਆ ਜਿਓ। ਠੀਕ ਹੈ ਜੀ। ਨਾਲੇ ਤੁਸੀਂ ਐਂ ਦੱਸੋ ਵੀ ਗਾਹਕ ਤਿਆਰ ਹੈ? ਅੱਛਾ ਚਲੋ, ਤੁਸੀਂ ਐਂ ਦੇਖੋ ਵੀ ਆਪਾਂ 8 ਲੱਖ ਤੋਂ ਘੱਟ ਨਹੀਂ ਦੇਣਾ। ਚਲੋ ਠੀਕ ਹੈ ਜੀ, ਆਥਣੇ ਲੈ ਜਾਓ ਚਾਬੀ ਤਾਂ ਉਹਨਾਂ ਨੂੰ ਦਿਖਾ ਦਿਓ ਘਰ।
ਮੰਮੀ, ਕੀ ਕਹਿੰਦੇ ਸੀ ਅੰਕਲ, ਲੱਗ ਗਿਆ ਕੋਈ ਗਾਹਕ ਗੂਕ?
ਹਾਂ, ਕਹਿੰਦਾ ਸੀਗਾ ਗਾਹਕ ਹੈਗਾ ਮੇਰੇ ਹੱਥ 'ਚ, ਆਥਣੇ ਦੇਖਣ ਆਉਣਗੇ, ਤਾਂ ਹੀ ਤਾਂ ਉਹਨੇ ਫੋਨ ਕਰਿਆ ਸੀ ਚਾਬੀ ਲੈਣ ਦੇ ਮਾਰੇ ਨੇ। ਮੈਂ ਕਿਹਾ ਆਥਣੇ ਲੈ ਜਾਓ।
ਚੱਲ ਮੰਮੀ, ਫੇਰ ਤਾਂ ਠੀਕ ਹੈ। ਮੈਨੂੰ ਤਾਂ ਐਂ ਲੱਗਦਾ ਹੈ ਵੀ ਆਪਣਾ ਕੰਮ ਛੇਤੀ ਬਣ ਜਾਊਗਾ।
ਨਹੀਂ ਉਹ ਤਾਂ ਬਣੇ ਤੋਂ ਜਾਣੀਏ, ਐਂ ਦੇਖਣ ਤਾਂ ਬਥੇਰੇ ਆਉਂਦੇ ਹੁੰਦੇ ਨੇ, ਜੇ ਅਗਲੇ ਦੇ ਪਸੰਦ ਆਊਗਾ ਤਾਂ ਹੀ ਅਗਲਾ ਲਊਗਾ।
ਚੱਲ ਸ਼ੁਕਰ ਹੈ ਮੰਮੀ, ਗਾਹਕ ਤਾਂ ਪੈਣ ਲੱਗਿਆ। ਜੇ ਇੱਕ ਨੂੰ ਨਹੀਂ ਪਸੰਦ ਆਊਗਾ ਤਾਂ ਦੂਜੇ ਨੂੰ ਤਾਂ ਆ ਹੀ ਜਾਊਗਾ। ਨਾਲੇ ਅੰਕਲ ਨੇ ਤਾਂ ਕਾਹਲ ਕਰਨੀ ਹੈ, ਉਹ ਤਾਂ ਵੇਚਣ ਨੂੰ ਕਾਹਲਾ ਹੈ।
ਚੱਲ ਹੌਲੀ ਬੋਲ, ਮੈਂ ਤਾਂ ਆਪ ਭੁੱਲ ਗਈ ਸੀ, ਤੇਰੇ ਨਾਲ ਗੱਲਾਂ ਮਾਰੀ ਜਾਨੀ ਐ। ਐ ਨਹੀਂ ਦੇਖਿਆ ਵੀ ਅੰਦਰ ਬੈਠਾ, ਆਪਣੀਆਂ ਗੱਲਾਂ ਨਾ ਸੁਣ ਲੈ।
ਮੰਮੀ, ਉਹ ਤਾਂ ਸੁੱਤਾ ਪਿਆ ਹੈ। ਹੁਣ ਮੈਂ ਇੰਨੀ ਪਾਗਲ ਥੋੜੀ ਆ ਵੀ ਮੈਂ ਤੁਹਾਡੇ ਕੋਲੇ ਉੱਚੀ ਉੱਚੀ ਗੱਲਾਂ ਕਰੂੰਗੀ ਇਹੋ ਜੀਆਂ। ਮੰਮੀ, ਭੂਆ ਕਿਵੇਂ ਆਉਂਦੀ ਹੈ? ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਹਿ ਜਾ ਭੂਆ ਜੀ, ਮੈਂ ਪਾਣੀ ਲਿਆਉਣੀ ਆ। ਆ ਲਓ ਭੂਆ ਜੀ ਪਾਣੀ।
ਨਾ ਮੈਂ ਨਹੀਂ ਪੀਣਾ ਭਾਈ ਪਾਣੀ ਪੂਣੀ, ਮੈਨੂੰ ਐ ਦੱਸ ਹੈਪੀ ਕਿੱਥੇ ਐ?
ਕੋਈ ਨਾ ਭੈਣ ਜੀ, ਤੁਸੀਂ ਪਾਣੀ ਤਾਂ ਪੀ ਲਓ, ਹੈਪੀ ਅੰਦਰ ਸੁੱਤਾ ਪਿਆ। ਕੀ ਗੱਲ ਭੈਣ ਜੀ, ਤੁਸੀਂ ਤਾਂ ਬੜੀ ਦੇਰ ਬਾਅਦ ਗੇੜਾ ਮਾਰਿਆ, ਤੁਹਾਡਾ ਟਾਈਮ ਹੀ ਨਹੀਂ ਲੱਗਿਆ।
ਟਾਈਮ ਤਾਂ ਭੈਣ ਜੀ ਬਥੇਰਾ ਸੀ, ਪਰ ਮੈਂ ਸੋਚਿਆ ਕਿ ਹੈਪੀ ਆਪਦੇ ਸਹੁਰਿਆਂ ਦੇ ਘਰੇ ਸੁਖੀ ਵਸਦਾ ਹੋਊ, ਮੈਂ ਤਾਂ ਨਹੀਂ ਆਈ।
ਨਾ ਭੈਣ ਜੀ, ਇਹਦੇ 'ਚ ਫਿਰ ਕਿਹੜਾ ਸ਼ੱਕ ਹੈ, ਸੁਖੀ ਹੀ ਵੱਸਦਾ ਹੈ, ਚੰਗਾ ਖਾਂਦਾ ਹੈ, ਚੰਗਾ ਪਹਿਨਦਾ ਹੈ।
ਕੱਲਾ ਖਾਣ ਪੀਣ ਨਾਲ ਤਾਂ ਨਹੀਂ ਬੰਦਾ ਸੁਖੀ ਹੁੰਦਾ, ਭੋਰਾ ਉਹਦੀ ਇੱਜ਼ਤ ਨਹੀਂ ਹੈਗੀ।
ਹੈਂ, ਇੱਜ਼ਤ ਨਹੀਂ ਹੈਗੀ? ਭੈਣ ਜੀ, ਤੁਹਾਨੂੰ ਕਿਹਨੇ ਕਹਿਤਾ ਵੀ ਉਹਦੀ ਇੱਜ਼ਤ ਨਹੀਂ ਹੈਗੀ? ਨਾ ਤੁਸੀਂ ਕਦੇ ਆਏ ਹੋ ਨਾ ਗਏ ਹੋ।
ਚਾਹੇ ਮੈਂ ਆਈ ਗਈ ਨਹੀਂ, ਮੈਨੂੰ ਉੱਥੇ ਬੈਠੇ ਨੂੰ ਸਾਰਾ ਕੁਝ ਪਤਾ ਹੈ ਵੀ ਉਹਦੇ ਨਾਲ ਕੀ ਹੋ ਰਿਹਾ ਹੈ।
ਅੱਛਾ, ਨਾ ਭੈਣ ਜੀ, ਸਾਨੂੰ ਵੀ ਦੱਸ ਦਿਓ ਵੀ ਉਹਦੇ ਨਾਲ ਕੀ ਹੋ ਰਿਹਾ।
ਨਾ ਤੁਹਾਨੂੰ ਕਿਹੜਾ ਪਤਾ ਨਹੀਂ, ਕਰਨ ਵਾਲੇ ਵੀ ਤਾਂ ਤੁਸੀਂ ਮਾਵਾਂ ਧੀਆਂ ਹੀ ਹੋ।
ਨਾ ਭੈਣ ਜੀ, ਤੁਸੀਂ ਹੱਦ ਹੀ ਕਰਦੇ ਹੋ, ਤੁਸੀਂ ਤਾਂ ਹੁਣ ਸਾਰੀ ਸਾਡੇ ਨਾਲ ਲੜਨ ਲੱਗ ਗਏ। ਨਾਲੇ ਇਹੋ ਜਿਹਾ ਅਸੀਂ ਮਾਵਾਂ ਧੀਆਂ ਨੇ ਕੀ ਕਰਤਾ ਜਿਹੜੀਆਂ ਆਹ ਗੱਲਾਂ ਸੁਣਾਉਣ ਲੱਗ ਗਏ?
ਇੱਕ ਤਾਂ ਮੇਰੇ ਭਤੀਜੇ ਦਾ ਘਰ ਵੇਚਣ ਨੂੰ ਕਹਿੰਦੇ ਹੋ, ਅਜੇ ਕਹਿੰਦੇ ਕੀਤਾ ਕੀ ਹੈ?
ਨਾ ਭੂਆ ਜੀ, ਤੁਹਾਨੂੰ ਕੌਣ ਕਹਿੰਦਾ ਹੈ ਵੀ ਅਸੀਂ ਘਰ ਵੇਚਣ ਨੂੰ ਫਿਰਦੇ ਆ?
ਨਾ ਮੈਨੂੰ ਤਾਂ ਉੱਥੋਂ ਗਵਾਂਢੀਆਂ ਦੇ ਮੁੰਡੇ ਦਾ ਫੋਨ ਆਇਆ ਕਿ ਤੁਸੀਂ ਦੋਨੇ ਮਾਵਾਂ ਧੀਆਂ ਦਲਾਲ ਨੂੰ ਘਰ ਦਿਖਾਉਂਦਿਆਂ ਫਿਰਦੀਆਂ ਹੋ।
ਹਾਏ ਹਾਏ, ਨਾ ਭੂਆ ਜੀ, ਅਸੀਂ ਕਿੱਥੇ ਕਿਸੇ ਨੂੰ ਘਰ ਦਿਖਾਇਆ? ਅਸੀਂ ਤਾਂ ਉੱਥੇ ਗਏ ਵੀ ਨਹੀਂ। ਇਹ ਤਾਂ ਤੁਹਾਡੇ ਕੋਲੇ ਕਿਸੇ ਨੇ ਚੁਗਲੀ ਲਾਤੀ, ਝੂਠ ਬੋਲਤਾ ਤੁਹਾਨੂੰ।
ਚੱਲ ਕੋਈ ਨਾ, ਤੁਸੀਂ ਰੁਕੋ ਇੱਕ ਮਿੰਟ, ਮੈਂ ਹੈਪੀ ਨਾਲ ਗੱਲ ਕਰ ਲਾਂ।
ਮੰਮੀ, ਇਹ ਤਾਂ ਨਵਾਂ ਹੀ ਸਿਆਪਾ ਛਿੜ ਗਿਆ। ਨਾ ਇਹਨੂੰ ਕਿਹਨੇ ਦੱਸਤਾ?
ਨਹੀਂ, ਮੈਨੂੰ ਤਾਂ ਉਸੇ ਮੁੰਡੇ ਤੇ ਸ਼ੱਕ ਹੈ ਜਿਹੜਾ ਆਪਣੇ ਹੁੰਦੇ ਆਇਆ ਸੀ, ਕਿਤੇ ਉਹਨੇ ਨਾ ਫੋਨ ਫੋਨ ਕਰਤਾ ਹੋਵੇ।
ਹੋਰ ਮੰਮੀ ਦੱਸ, ਉਹਨੇ ਵੀ ਉਸੇ ਟਾਈਮ ਹੀ ਆਉਣਾ ਸੀ।
ਲੈ ਆ ਪੈ ਲੰਮਿਆਂ ਤਾਣੀ। ਬੇ ਮੁੰਡਿਆ ਉੱਠ।
ਭੂਆ ਜੀ, ਤੁਸੀਂ ਅਚਾਨਕ? ਆਜੋ, ਬਹਿ ਜਾਓ। ਹੋਰ ਦੱਸੋ, ਸਭ ਠੀਕ ਠਾਕ ਹੈ?
ਬੇ ਠੀਕ ਕਿੱਥੇ ਐ, ਤਾਂ ਹੀ ਤਾਂ ਮੈਂ ਤੇਰੇ ਕੋਲੇ ਆਈਆਂ। ਨਾ ਤੂੰ ਇੱਥੇ ਪਿਆ ਰਹਿਣਾ ਹੈ, ਤੂੰ ਮਾੜੀ ਮੋਟੀ ਘਰ ਦੀ ਖਬਰਸਾਰ ਰੱਖਿਆ ਕਰ।
ਪਰ ਭੂਆ ਜੀ, ਕੀ ਹੋ ਗਿਆ? ਕੀ ਖਬਰਸਾਰ ਰੱਖਾਂ ਘਰ ਦੀ? ਨਾਲੇ ਆ ਥੋੜੇ ਦਿਨ ਪਹਿਲਾਂ ਤਾਂ ਮੈਂ ਜਾ ਕੇ ਆਇਆ ਤੇ ਸਾਫ਼ ਸਫਾਈ ਵੀ ਮੈਂ ਕਰਕੇ ਆਇਆ ਉੱਥੇ, ਹੁਣ ਫਿਰ ਕਿਹੜੀ ਖਬਰ ਰੱਖਾਂ?
ਬੇ ਤੈਨੂੰ ਕਿਸੇ ਗੱਲ ਦਾ ਪਤਾ ਲੱਗਿਆ? ਇਹ ਦੋਨੇ ਜਾਣੀਆਂ ਤੇਰਾ ਘਰ ਵੇਚਣ ਨੂੰ ਫਿਰਦੀਆਂ ਨੇ।
ਹੈਂ ਭੂਆ ਜੀ, ਮੇਰਾ ਘਰ ਵੇਚਣ ਨੂੰ ਫਿਰਦੀਆਂ ਨੇ? ਨਹੀਂ ਨਹੀਂ ਭੂਆ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਊਗੀ। ਨਾਲੇ ਇਹਨਾਂ ਨੂੰ ਲੋੜ ਕੀ ਹੈ ਮੇਰਾ ਘਰ ਵੇਚਣ ਦੀ? ਇਹਨਾਂ ਲਈ ਤਾਂ ਆਪਦੇ ਕੋਲ ਹੀ ਬਥੇਰਾ ਕੁਛ ਹੈ, ਨਾਲੇ ਮੇਰਾ ਵੀ ਵਧੀਆ ਕਰਦੇ ਨੇ ਇਹ।
ਬੇ ਭੋਲਿਆ ਪੰਛੀਆ, ਤੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਕਿ ਤੇਰੀ ਪਿੱਠ ਪਿੱਛੇ ਕੀ ਹੋ ਰਿਹਾ ਹੈ। ਮੇਰੇ ਕੋਲ ਅੱਜ ਬੰਟੀ ਦਾ ਫੋਨ ਆਇਆ ਸੀ, ਇਹ ਕਿਸੇ ਦਲਾਲ ਨੂੰ ਘਰ ਦਿਖਾ ਕੇ ਆਈਆਂ ਨੇ।
ਅੱਜ ਤੁਸੀਂ ਮੇਰੇ ਉੱਠਣ ਤੋਂ ਪਹਿਲਾਂ ਹੀ ਤਿਆਰ ਹੋ ਗਏ ਜੀ, ਜਾਣਾ ਕਿਤੇ?
ਉਹ ਤਾਂ ਜੀ ਅਸੀਂ ਪਟਿਆਲੇ ਜਾਣਾ ਹੈ ਮੰਮੀ ਦੀ ਦਵਾਈ ਲੈਣ, ਤਾਂ ਕਰਕੇ ਤਿਆਰ ਹੋਈਆਂ। ਜੇ ਅਸੀਂ ਜਲਦੀ ਜਾਵਾਂਗੇ ਤਾਂ ਉੱਥੇ ਵਾਰੀ ਆਊਗੀ, ਨਹੀਂ ਤਾਂ ਉੱਥੇ ਬਹੁਤ ਭੀੜ ਹੋ ਜਾਂਦੀ ਹੈ।
ਚਲੋ ਆਪਾਂ ਹੁਣੀ ਪੁੱਛ ਲੈਂਦੇ ਇਹਨਾਂ ਨੂੰ ਵੀ ਇਹ ਗੱਲ ਸੱਚੀ ਹੈ ਕਿ ਨਹੀਂ।
ਇਹ ਗੱਲ ਜਮਾਂ ਸੱਚੀ ਹੈ, ਬੰਟੀ ਉਦੋਂ ਉੱਥੇ ਸੀ ਜਦੋਂ ਇਹ ਘਰ ਦਿਖਾ ਰਹੀਆਂ ਸੀ। ਨਾਲੇ ਇਹਨਾਂ ਨੂੰ ਹੁਣ ਤੂੰ ਕੀ ਪੁੱਛੇਗਾ, ਇਹਨਾਂ ਨੇ ਕਿਹੜਾ ਮੰਨਣਾ ਹੈ?
ਪਰ ਭੂਆ ਜੀ, ਆਪਾਂ ਨੂੰ ਇੱਕ ਵਾਰੀ ਗੱਲ ਤਾਂ ਕਰਨੀ ਚਾਹੀਦੀ ਹੈ ਇਹਨਾਂ ਨਾਲ।
ਮੈਂ ਕਰੇ ਜਿਹੜੀ ਗੱਲ ਕਰਨੀ ਸੀ, ਇਹਨਾਂ ਨੇ ਕਿਹੜਾ ਮੰਨਣਾ ਹੈ? ਇਹ ਤਾਂ ਸਾਫ਼ ਮੁੱਕਰ ਗਈਆਂ। ਤੂੰ ਉੱਠ ਖੜਾ ਹੋ, ਆਪਾਂ ਆਪਣੇ ਘਰ ਨੂੰ ਚੱਲਦੇ ਆਂ, ਕੋਈ ਲੋੜ ਨਹੀਂ ਇੱਥੇ ਰਹਿਣ ਦੀ।
ਚਲੋ ਭੂਆ ਜੀ।
ਲੈ ਫੜਾਓ ਭਾਈ ਸਾਡੇ ਘਰ ਦੀ ਚਾਬੀ, ਅਸੀਂ ਤਾਂ ਆਪਣੇ ਘਰ ਨੂੰ ਚੱਲੇ ਆਂ।
ਨਾ ਭੈਣ ਜੀ, ਚਾਬੀ ਕਾਹਤੋਂ? ਨਾਲੇ ਤੁਸੀਂ ਹੈਪੀ ਨੂੰ ਵੀ ਨਾਲ ਲਈ ਜਾਂਦੇ ਹੋ।
ਚਾਬੀ ਭੈਣ ਜੀ ਮੈਂ ਤਾਂ ਮੰਗਦੀ ਆ, ਅੱਜ ਤੋਂ ਬਾਅਦ ਹੈਪੀ ਆਪਦੇ ਘਰੇ ਰਹੂਗਾ।
ਨਾ ਪੁੱਤ, ਆ ਕੀ ਤੇਰਾ ਘਰ ਨਹੀਂ? ਇਹ ਵੀ ਤਾਂ ਤੇਰਾ ਹੀ ਘਰ ਹੈ। ਨਾਲੇ ਇੱਥੇ ਤੈਨੂੰ ਕਾਹਦੀ ਕਮੀ ਹੈ ਜਿਹੜਾ ਤੂੰ ਆਪਦੀ ਭੂਆ ਨਾਲ ਤੁਰ ਪਿਆ?
ਕਮੀ ਤਾਂ ਮੰਮੀ ਜੀ ਕੋਈ ਨਹੀਂ ਸੀ, ਪਰ ਤੁਸੀਂ ਮੇਰੇ ਨਾਲ ਬਹੁਤ ਵੱਡਾ ਧੋਖਾ ਕਰ ਰਹੇ ਹੋ ਜਿਹੜਾ ਮੇਰਾ ਘਰ ਵੇਚ ਰਹੇ ਹੋ। ਤੇ ਮੇਰੇ ਗਰੀਬ ਕੋਲੇ ਤਾਂ ਇੱਕੋ ਹੀ ਘਰ ਆ ਉਹ, ਹੋਰ ਮੇਰੇ ਕੋਲੇ ਕਿੰਨੀ ਕੁ ਜਗ੍ਹਾ ਹੈ? ਨਾਲੇ ਵੇਚਣ ਨੂੰ ਕੀ ਹੈ, ਆਪਣਾ ਹੀ ਘਰ ਹੈ ਉਹ ਵੀ। ਨਾਲੇ ਉਹ ਘਰ ਨਾਲ ਮੇਰੀ ਮਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਤੁਸੀਂ ਤਾਂ ਮੇਰੀਆਂ ਭਾਵਨਾਵਾਂ ਦੀ ਕਦਰ ਵੀ ਨਹੀਂ ਕੀਤੀ। ਨਾਲੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਮੇਰਾ ਉਹ ਘਰ ਨਾਲ ਬਹੁਤ ਮੋਹ ਹੈ, ਮੈਂ ਉਹ ਘਰ ਨੂੰ ਕਦੇ ਵੀ ਨਾ ਛੱਡਦਾ ਤੇ ਨਾ ਹੀ ਘਰ ਜਵਾਈ ਬਣਦਾ। ਪਰ ਭੂਆ ਮੈਨੂੰ ਬਾਰ-ਬਾਰ ਕਹਿੰਦੀ ਰਹੀ ਵੀ ਬੰਦੇ ਵਧੀਆ ਨੇ ਉਹ।
ਤਾਂ ਮੈਂ ਭੂਆ ਦੀ ਗੱਲ ਮੰਨ ਕੇ ਘਰ ਜਵਾਈ ਰਹਿਣ ਨੂੰ ਤਿਆਰ ਹੋਇਆ, ਪਰ ਤੁਸੀਂ ਮੇਰੇ ਨਾਲ ਐਡਾ ਵੱਡਾ ਧੋਖਾ ਕਰ ਰਹੇ ਹੋ। ਕਦੇ ਵੀ ਕਿਸੇ ਦੀ ਗਰੀਬੀ ਤੇ ਮਜਬੂਰੀ ਦਾ ਫਾਇਦਾ ਨਹੀਂ ਚੱਕੀਂਦਾ। ਨਾਲੇ ਪੈਸਾ ਸਭ ਕੁਝ ਨਹੀਂ ਹੁੰਦਾ ਜ਼ਿੰਦਗੀ 'ਚ, ਰਿਸ਼ਤਿਆਂ ਨੂੰ ਵੀ ਸਮਝਣਾ ਚਾਹੀਦਾ।
ਚੱਲ ਛੱਡ ਪੁੱਤ, ਕਾਹਨੂੰ ਮੱਥਾ ਮਾਰਦਾ ਹੈ? ਇਹਨਾਂ ਨੂੰ ਰਿਸ਼ਤਿਆਂ ਦੀ ਕੋਈ ਕਦਰ ਨਹੀਂ।
ਠੀਕ ਹੈ ਭੂਆ ਜੀ, ਪਰ ਹੁਣ ਮੈਂ ਇਹ ਘਰ ਨਾਲ ਰਿਸ਼ਤਾ ਰੱਖਣਾ ਵੀ ਨਹੀਂ। ਮੈਂ ਤਾਂ ਲਵੀ ਨੂੰ ਤਲਾਕ ਦੇਊਂਗਾ।
ਨਾ ਨਾ ਪੁੱਤ, ਕਾਹਲੀ ਚ ਏਡਾ ਵੱਡਾ ਫੈਸਲਾ ਨਹੀਂ ਲਈਦਾ ਹੁੰਦਾ, ਤੁਹਾਡਾ ਘਰ ਖਰਾਬ ਹੋ ਜੂ।
ਘਰ ਖਰਾਬ ਕਰਨ ਵਾਲੀਆਂ ਗੱਲਾਂ ਤਾਂ ਤੁਸੀਂ ਕਰੀਆਂ ਨੇ, ਮੈਂ ਤਾਂ ਤੁਹਾਡਾ ਘਰ ਵਸਾਇਆ ਸੀ। ਪਰ ਹੁਣ ਮੈਂ ਹੈਪੀ ਨੂੰ ਇੱਥੇ ਇੱਕ ਮਿੰਟ ਨਹੀਂ ਰਹਿਣ ਦਿੰਦੀ। ਸਾਡੀ ਚਾਬੀ ਫੜਾਓ, ਅਸੀਂ ਜਾਈਏ।
ਕੋਈ ਨਾ ਭੈਣ ਜੀ, ਦੇ ਦਿੰਨੇ ਆ ਚਾਬੀ। ਅਸੀਂ ਰੱਖ ਕੇ ਕੀ ਕਰਨੀ ਹੈ? ਘਰ ਵੀ ਤੁਹਾਡਾ ਹੈ, ਚਾਬੀ ਵੀ ਤੁਹਾਡੀ। ਜਾ ਉੱਠ ਕੁੜੀਏ, ਲਿਆ ਕੇ ਦੇ ਚਾਬੀ। ਪਰ ਭੈਣ ਜੀ, ਇਹ ਤੁਸੀਂ ਤਲਾਕ ਵਾਲੀ ਗੱਲ ਨਾ ਕਰੋ, ਇਹ ਗੱਲ ਠੀਕ ਨਹੀਂ।
ਚਾਹੇ ਠੀਕ ਹੈ ਚਾਹੇ ਗਲਤ ਹੈ ਭੈਣ ਜੀ, ਸਾਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ ਹੈਗਾ। ਅੱਜ ਦਾ ਜੇ ਜਵਾਕ ਦਾ ਤੁਸੀਂ ਘਰ ਵੇਚਣ ਲੱਗੇ ਹੋ, ਕੱਲ ਨੂੰ ਜ਼ਮੀਨ ਵੇਚੋਗੇ, ਫਿਰ ਇਹ ਜਵਾਕ ਕਿੱਥੇ ਜਾਊਗਾ?
ਆ ਲਓ ਮੰਮੀ।
ਆ ਲਓ ਭੈਣ ਜੀ ਚਾਬੀ। ਆ ਜਿਹੜੀ ਸਾਡੇ ਤੋਂ ਹੁਣ ਗਲਤੀ ਹੋਈ ਸੀ ਨਾ, ਇਹਦੀ ਅਸੀਂ ਮਾਫੀ ਮੰਗਦੇ ਆ। ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਹੋਊਗੀ, ਪਰ ਤੁਸੀਂ ਤਲਾਕ ਦਾ ਕੋਈ ਫੈਸਲਾ ਨਾ ਲਓ।
ਭੂਆ ਜੀ, ਇਹ ਚ ਕਸੂਰ ਮੰਮੀ ਦਾ ਨਹੀਂ ਹੈਗਾ, ਸਾਰਾ ਕਸੂਰ ਤਾਂ ਮੇਰਾ ਹੈ। ਮੈਂ ਹੀ ਮੰਮੀ ਨੂੰ ਇਹ ਸਲਾਹਾਂ ਦਿੱਤੀਆਂ ਸੀ, ਆ ਘਰ ਵਿੱਚ ਦੀ ਸਲਾਹ ਵੀ ਮੇਰੀ ਹੋਈ ਸੀ। ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਆ, ਮੈਨੂੰ ਮਾਫ ਕਰ ਦਿਓ।
ਦੱਸ ਪੁੱਤ, ਤੂੰ ਕੀ ਕਹਿਣਾ ਹੈ?
ਮੈਂ ਤਾਂ ਭੂਆ ਜੀ ਇਹੀ ਕਹਿਣਾ ਵੀ ਆਓ ਆਪਾਂ ਚੱਲੀਏ।